बचा दो, बचा दो के लिए मेरा यीशु बोला। ਸਾਰੇ ਤਾਲੀ ਵਜਾਓ, clapping। मेरा यीशु बुलाता तुम्हें जीवन देने के लिए, मेरा यीशु बुलाता तुम्हें। गाओ हालेलुया, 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 हालेलुया।
पहला हिस्सा पढ़ा जाएगा मीका नबी, उसका पांच अध्याय दो आयत से लेकर चार आयत तक। मिस्टर सलीम मसीह पढ़ने में अगुवाई करेंगे। नबियों में पढ़ा जाएगा मीका नबी।
ਮੋਗੇ ਸ਼ਹਿਰ ਦੇ ਵਿੱਚ ਭਾਗਾਂ ਵਾਲਾ ਦਿਨ ਹੈ ਆਇਆ, ਮੋਗੇ ਸ਼ਹਿਰ ਦੇ ਵਿੱਚ ਦਰ ਯਿਸੂ ਦਾ ਸੋਹਣਾ ਸਜਿਆ, ਦਰ ਯਿਸੂ ਦਾ ਸੋਹਣਾ ਸਜਿਆ, ਰੌਣਕ ਚਾਰ ਚੁਫੇਰੇ, ਯਿਸੂ ਨਾਮ ਵਾਲੀ ਤੁਰ ਪਈ ਲਾਰੀ ਕੇ ਚੱਲੇ ਆਪਾਂ ਛੇਤੀ ਚੱਲੀਏ, ਯਿਸੂ ਨਾਮ ਵਾਲੀ।
धन्यवाद करते हैं आज के शुभ दिन के लिए, तेरे नाम को आदर महिमा देने के लिए और तेरी सारी भलाई और चंगाई जो तूने हमारे साथ की, कि तू इस दुनिया में एक बालक के रूप में आया, हमारे बीच में रहा, बड़ा हुआ और तूने परमेश्वर का संदेश, वचन जो शांति और प्रेम है, हम सबको सिखाया।
ਜੀ, ਅੱਜ ਕ੍ਰਿਸਮਸ ਦੀਆਂ ਬਹੁਤ ਬਹੁਤ ਵਧਾਈਆਂ। ਤੇ ਕਿੱਦਾਂ ਅੱਜ ਮੋਗਾ ਦੇ ਵਿੱਚ ਮਨਾਇਆ ਜਾ ਰਿਹਾ?
ਅ, ਸਭ ਤੋਂ ਪਹਿਲਾਂ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਵੱਡੇ ਦਿਨ ਅਤੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਅੱਜ ਅਸੀਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਮਨਾਉਣ ਵਾਸਤੇ ਇੱਥੇ ਇਕੱਠੇ ਹੋਏ ਹਾਂ। ਇਹ ਸਾਡੇ ਪ੍ਰੋਗਰਾਮ ਜਿਹੜੇ ਅਠਾਰਾਂ ਤਰੀਕ ਤੋਂ ਲਗਾਤਾਰ ਚੱਲ ਰਹੇ ਆ, ਪ੍ਰਾਰਥਨਾ ਸਭਾਵਾਂ ਚੱਲ ਰਹੀਆਂ। ਰਾਤ ਗਿਆਰਾਂ ਵਜੇ ਜਿਹੜੀ ਮਿਡਨਾਈਟ ਸਰਵਿਸ ਹੋਈ, ਉਸ ਤੋਂ ਬਾਅਦ ਹੁਣ ਤੁਹਾਡੇ ਸਾਹਮਣੇ ਹੈ ਪ੍ਰਭੂ ਯਿਸੂ ਯਿਸੂ ਮਸੀਹ ਦਾ ਗੁਣਗਾਨ ਕੀਤਾ ਜਾ ਰਿਹਾ ਅਤੇ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ।
ਯੂਥ ਨੂੰ ਕੀ ਇੱਕ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਮੇਰਾ ਯੂਥ ਨੂੰ ਇਹੀ ਮੈਸੇਜ ਹੈ ਕਿ ਜੋ ਵੀ ਪ੍ਰਭੂ ਯਿਸੂ ਮਸੀਹ ਦੇ ਵਚਨਾਂ ਤੇ ਪੂਰਾ ਖਰਾ ਉਤਰਨ, ਉਹਨਾਂ ਦੀਆਂ
ਅਹ ਦੱਸੀਆਂ ਹੋਈਆਂ ਗੱਲਾਂ ਤੇ ਪਾਲਣਾ ਦੇ।
ਉਹਨਾਂ ਦੀਆਂ ਦੱਸੀਆਂ ਹੋਈਆਂ ਜੋ ਗੱਲਾਂ ਹੈਗੀਆਂ ਉਹਨਾਂ ਤੇ ਅਮਲ ਕਰਨ ਅਤੇ ਤੰਦਰੁਸਤੀ ਵੱਲ ਵਧਣ।
ਦਾ ਅਸੀਂ ਜਨਮ ਦਿਹਾੜਾ ਮਨਾ ਰਹੇ ਹਾਂ, ਬੜੀ ਧੂਮ-ਧਾਮ ਨਾਲ ਆਲ ਵਰਲਡ ਵਿੱਚ ਮਨਾਇਆ ਜਾ ਰਿਹਾ ਵਾ, ਕਿਉਂਕਿ ਉਹ ਸਾਡੇ ਗੁਨਾਹਾਂ ਦੀ ਖਾਤਰ ਸਾਡੇ ਲਈ ਸਲੀਬ ਤੇ ਮਰਿਆ ਔਰ ਸਾਡੇ ਪਾਪਾਂ ਨੂੰ ਮਾਫ ਕੀਤਾ ਤਾਂ ਕਿ ਸਾਰੀ ਦੁਨੀਆ ਨੂੰ ਨਿਜਾਤ ਮਿਲ ਸਕੇ। ਖੁਦਾਵੰਦ ਯੀਸ਼ੂ ਮਸੀਹ ਦਾ ਜਨਮ ਦਿਹਾੜਾ ਥਾਂ ਥਾਂ ਤੇ ਬੜੀ ਧੂਮਧਾਮ ਨਾਲ ਮਨਾ ਰਹੇ ਆ, ਤਾਂ ਕਿ ਪ੍ਰਭੂ ਯੀਸ਼ੂ ਮਸੀਹ ਨਿਜਾਤ ਦੇਣ ਵਾਲੇ ਪਰਮੇਸ਼ਰ ਆ, ਉਹ ਸੱਚਾ ਜਿੰਦਾ ਪਰਮੇਸ਼ਵਰ ਆ, ਕਿਉਂਕਿ ਪਰਮੇਸ਼ਵਰ ਨੇ ਕਿਹਾ, ਜੀਵਨ ਦੀ ਰੋਟੀ ਮੈਂ ਹਾਂ। ਤੋ ਸੱਚਮੁੱਚ ਖੁਦਾਵੰਦ ਯੀਸ਼ੂ ਮਸੀਹ ਜੋ ਅਸੀਂ ਇਹ ਵਚਨ ਰੂਪੀ ਆਪਣੇ ਅੰਦਰ ਜੀਵਨ ਦੀ ਰੋਟੀ ਪਾ ਰਹੇ ਆ, ਉਹ ਸਾਨੂੰ ਨਿਜਾਤ ਦਿੰਦੀ ਆ, ਸਾਨੂੰ ਮੁਕਤੀ ਦਿੰਦੀ ਆ, ਸਾਨੂੰ ਸ਼ਾਂਤੀ ਦਿੰਦੀ ਆ ਤੇ ਸਾਡੇ ਨਾਮ ਸਵਰਗ ਦੀ ਪੋਥੀ ਵਿੱਚ ਲਿਖੇ ਹੋਏ ਆ ਤਾਂ ਕਿ ਅਸੀਂ ਨਿਜਾਤ ਪਾ ਸਕੀਏ। ਆਮੀਨ।
ਸਭ ਤੋਂ ਪਹਿਲੇ ਤਾਂ ਜੀ ਤੁਹਾਨੂੰ ਹੈਪੀ ਕ੍ਰਿਸਮਸ ਡੇ।
आपको भी हमारी तरफ से हैप्पी क्रिसमस।
तो आज कैसा दिन मना रहे हैं आप?
आज हमारे लॉर्ड जीसस क्राइस्ट का, जैसे कि हम लोग बहुत टाइम से मनाते आ रहे हैं और जो उनका जन्म हुआ है, तो उनके जन्म उत्सव की हम लोग सब लोग बहुत खुश हैं, हम लोग बहुत खुश हैं और क्रिसमस हम लोग आज सेलिब्रेट कर रहे हैं।
तो मोगा में कैसे अरेंजमेंट किए गए हैं?
मोगा में कैसे अरेंजमेंट्स?
डांस करना है।
मोगा में जैसे हम लोग हर साल अपने अरेंजमेंट्स करते हैं, चर्च बिल्डिंग भी अभी हमारी बन रही है और पुलिस फोर्स भी हम लोग बाहर अरेंज, सब कुछ बहुत अच्छे से अरेंजमेंट्स हैं। हमारी जो कलीसिया है वो भी बहुत कोऑपरेटिव है।
तो अभी आम यूथ को क्या मैसेज देंगे?
ब्रदर डेविड गीत गाना चाहते हैं,
हम आम यूथ को यही मैसेज देंगे कि जो हमारे क्रिश्चियन समुदाय है कि प्रॉपर चर्च में आना चाहिए, जिससे कि हमारी जो क्रिश्चियनिटी की जो भी रिलीजियस हमारी चीज़ें हैं वो सब चीज़ें एज अ बिब्लिकल अगर मैं बात करूँ तो स्प्रेड करनी चाहिए कि ताकि नॉन क्रिश्चियंस को भी अवेयरनेस होनी चाहिए कि लॉर्ड जीसस क्राइस्ट का जन्म क्यों हुआ था, वो क्यों दुनिया में आए थे। और मेन जो मेरा मोटिव है कि आजकल जो लोग इस चीज़ को स्प्रेड कर रहे हैं कि हम लोग लोगों को पुश करते हैं कि आप हमारे रिलीजन को फॉलो करिए, सो ऐसा नहीं है। लॉर्ड जीसस क्राइस्ट का जन्म जो हुआ था वो किसी को अपने फॉलोअर बनाने के लिए नहीं हुआ था, वो जस्ट पाप को, दुनिया में पाप बहुत हो गया था, उसको मिटाने के लिए वो दुनिया में हमारे पापों की खातिर दुनिया में आए थे।
ਤੁਹਾਨੂੰ ਹੈਪੀ ਕ੍ਰਿਸਮਸ ਜੀ।
Thank you, same to you.
Moga ਦੇ ਵਿੱਚ ਅੱਜ ਬੜਾ ਤਿਉਹਾਰ ਬੜਾ ਦਿਨ ਮਨਾਇਆ ਜਾ ਰਿਹਾ ਹੈਗਾ, ਕਿਸ ਤਰ੍ਹਾਂ ਲੱਗ ਰਿਹਾ ਔਰ ਕਿੱਦਾਂ ਦੇ ਅਰੇਂਜਮੈਂਟਸ?
ਅਮ ਦੇਖੋ, ਪਹਿਲਾਂ ਤਾਂ ਮੇਰੇ ਸਮੂਹ ਪਰਿਵਾਰ ਸੀ ਐਨ ਆਈ ਚਰਚ ਮੋਗਾ ਵੱਲੋਂ ਸਾਰੇ ਮੋਗਾ ਨਿਵਾਸੀਆਂ ਨੂੰ ਵੱਡਾ ਦਿਨ ਤੇ ਨਵੇਂ ਸਾਲ ਦੀਆਂ ਵਧਾਈਆਂ। ਅਸੀਂ ਅਮ, ਪਿਛਲੇ ਕਾਫੀ ਸਾਲਾਂ ਤੋਂ ਜਿਹੜਾ ਇਹ ਤਿਉਹਾਰ ਹੈ, ਅਸੀਂ ਪੂਰੇ ਸ਼ਹਿਰ ਦੇ ਨਾਲ ਮਿਲ ਕੇ ਮਨਾ ਰਹੇ ਹਾਂ ਔਰ ਸ਼ਹਿਰ ਨਿਵਾਸੀ ਸਾਡਾ ਪੂਰਾ ਸਹਿਯੋਗ ਦੇ ਰਹੇ ਨੇ ਔਰ ਸਾਡੀ ਜਿਹੜੀ ਚਰਚ ਕਮੇਟੀ ਹੈ, ਇਸ ਵੱਲੋਂ ਬਹੁਤ ਵਧੀਆ ਅਰੇਂਜਮੈਂਟ ਕੀਤੇ ਗਏ ਨੇ ਲੋਕਾਂ ਦੇ ਲਈ। ਲੋਕਾਂ ਦੇ ਅਸ- ਅਮ ਦੇ ਆਉਣ ਜਾਣ ਦੇ ਲਈ ਪੂਰਾ ਧਿਆਨ ਰੱਖਿਆ ਜਾ ਰਿਹਾ ਹੈ ਕਿ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਜਿਹੜੀ ਹੈ ਤਕਲੀਫ ਜਿਹੜੀ ਹੈ ਅਮ ਜਦੋਂ ਨਤਮਸਤਕ ਹੋਣ ਆਉਂਦੇ ਨੇ ਚਰਚ ਦੇ ਵਿੱਚ, ਨਾ ਆਵੇ।
ਯੂਥ ਨੂੰ ਕੀ ਮੈਸੇਜ ਦੇ ਰਹੇ ਹੋ ਤੁਸੀਂ?
ਯੂਥ ਨੂੰ ਦੇਖੋ, ਪ੍ਰਭੂ ਯਿਸੂ ਮਸੀਹ ਦਾ ਜੋ ਮੇਨ ਥੀਮ ਸੀ ਉਹਨਾਂ ਦਾ ਪਿਆਰ, ਪਿਆਰ ਦੇ ਦੇ ਤੁਸੀਂ ਕਿਸੇ ਵੀ ਨਾਲ, ਮੈਂ ਇਹੀ ਕਹਿਣਾ ਚਾਹੁੰਦਾ ਕਿ ਨਸ਼ਿਆਂ ਨੂੰ ਤਿਆਗੋ ਤੇ ਸਾਰਿਆਂ ਦੇ ਨਾਲ, ਸਾਰੇ ਭਾਈਚਾਰੇ ਜਿਹੜੇ ਹੈਗੇ ਆ, ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰੇ ਆਪਾਂ ਭਾਈ ਭਾਈ ਐ। ਅਸੀਂ ਸਾਰੇ ਇੱਕ ਦੂਜੇ ਨਾਲ ਪਿਆਰ ਨਾਲ ਰਹੀਏ। ਜਿਹੜਾ ਮੁੱਖ ਮੋਟਿਵ ਹੈ ਜਿਹੜਾ ਵੱਡੇ ਦਿਨ ਦਾ, ਉਹੀ ਹੈ ਕਿ ਅਸੀਂ ਸਾਰੇ ਇੱਕ ਦੂਜੇ ਨਾਲ ਪਿਆਰ ਨਾਲ ਰਹੀਏ ਤੇ ਸਾਰੇ ਧਰਮਾਂ ਦਾ ਸਤਿਕਾਰ ਕਰੀਏ।